ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਆਪਾਂ ਨੇ ਮਸ਼ੀਨ ਦੀ ਕੀਤੀ ਹੈ ਜੀ ਸਰਵਿਸ। ਕਿੱਦਾਂ ਕੀਤੀ ਹੈ ਜੀ, ਆਜੋ ਮੇਰੇ ਨਾਲ, ਆਪਾਂ ਦਿਖਾਉਂਦੇ ਆ ਜੀ ਆਪਾਂ ਨੇ ਕਿਵੇਂ ਮਸ਼ੀਨ ਨੂੰ ਇੰਨੀ ਕਲੀਨ ਕਰ ਲਿਆ ਜੀ। ਕਿਹੜਾ ਆਪਾਂ ਨੇ ਕੈਮੀਕਲ ਵਰਤਿਆ, ਕਿਹੜੀ ਮਸ਼ੀਨ ਲਾਈ ਸੀ, ਸਾਰਾ ਹੀ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਜੀ। ਬਿਲਕੁਲ ਆਪਾਂ ਨੇ ਮਸ਼ੀਨ ਦਾ ਕੋਈ ਨਟ ਨਹੀਂ ਖੋਲਿਆ, ਕੁਝ ਵੀ ਨਹੀਂ ਜੀ। ਤੇ ਐਸੇ ਤਰੀਕੇ ਦੇ ਨਾਲ ਆਪਾਂ ਨੇ ਮਸ਼ੀਨ ਨੂੰ ਕਲੀਨ ਕਰ ਲਿਆ। ਥੋੜਾ ਜਿਹਾ ਇਹ ਵਾਲਾ ਢੱਕਣ ਖੋਲ ਕੇ ਆਪਾਂ ਦਿਖਾਉਂਦੇ ਆ ਕਿੱਦਾਂ ਮਸ਼ੀਨ ਨੂੰ ਆਪਾਂ ਨੇ ਕਲੀਨ ਕੀਤਾ। ਇਹ ਤਾਂ ਮੈਂ ਕਰਤਾ, ਬੁਰਾ ਹੀ ਹਾਲ ਹੈ ਇਹਦਾ ਵੀ, ਚੋਕ ਤਾਂ ਹੋਇਆ ਪਿਆ ਇਹ ਕਰੀ ਜਾਂਦਾ। ਆਹ ਹਾ, ਬੁਰਾ ਹੀ ਹਾਲ ਹੈ ਭਾਈ। ਤੇ ਲਓ ਜੀ, ਆਪਾਂ ਕਰਨ ਲੱਗੇ ਏਸੀ ਵਾਲੀ ਮਸ਼ੀਨ ਦੇ ਨਾਲ ਇਹ ਸਾਫ਼ ਕਰਨ ਇਹਨੂੰ ਵੀ, ਇਹਨੂੰ ਵੀ ਲੱਗੇ ਕਰਨ।
ਨਿਕਲ ਜਾਓ।
ਹੈਂ,
ਨਿਕਲ ਗਿਆ।
ਹੋਰ ਪਾ ਦੇਵਾਂ ਬਾਲਟੀ?
ਪਾਣੀ ਕਿਆ ਮੈਂ?
ਲਓ ਜੀ, ਇੱਧਰ ਦੇਖੋ। ਇਹਨਾਂ ਦਾ ਨਾ ਖੋਲੋ।